ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂ, ਕਿਸ਼ਨ ਪੁਰ ਦਾ।
ਇੱਕ ਬੰਦੇ ਨੇ ਮਿਹਨਤ ਕੀਤੀ 5-6
ਤੁਸੀਂ ਦੇਵੀਗੜ੍ਹ ਵਿਖੇ ਗਲੀਆਂ ਦਾ ਨੀਂਹ ਪੱਥਰ ਰੱਖ ਰਹੇ ਹੋ, ਇਸ ਤੋਂ ਇਲਾਵਾ ਹੋਰ ਦੇਵੀਗੜ੍ਹ ਵਿੱਚ ਕਿੰਨੇ ਕੁ ਕੰਮ ਹੋਣੇ?
ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਜਿਹੜਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸਿਲਸਿਲਾ, ਉਸ ਤੇ ਕੰਮ ਨਿਰੰਤਰ ਜਾਰੀ ਆ। ਅੱਜ ਕਸਬਾ ਦੇਵੀਗੜ੍ਹ ਵਿਖੇ ਨਗਰ ਪੰਚਾਇਤ ਦੇਵੀਗੜ੍ਹ 'ਚ ਕਰੀਬ 1.75 ਕਰੋੜ ਰੁਪਏ ਦੇ ਅੱਜ ਅਸੀਂ ਵਿਕਾਸ ਕਾਰਜਾਂ ਦੇ ਅਸੀਂ ਨੀਂਹ ਪੱਥਰ ਰੱਖ ਰਹੇ ਹਾਂ, ਜਿਹਦੇ 'ਚ ਇੰਟਰਲੌਕ ਟਾਈਲਾਂ ਗਲੀਆਂ ਬਣਾਈਆਂ ਜਾ ਰਹੀਆਂ ਤੇ ਦੇਵੀਗੜ੍ਹ ਅੱਡੇ 'ਚ ਤੇ ਨਾਲ ਦੇ ਇਹਦੇ ਪਿੰਡਾਂ 'ਚ ਸਟਰੀਟ ਲਾਈਟਾਂ ਦਾ ਜਿਹੜਾ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਊਗਾ। ਤੇ ਅਸੀਂ ਦੇਵੀਗੜ੍ਹ ਨਗਰ ਪੰਚਾਇਤ ਦੇ ਆਸਰੇ ਪੂਰੇ ਦੇਵੀਗੜ੍ਹ ਨੂੰ ਅਸੀਂ ਨਮੂਨੇ ਦਾ ਸ਼ਹਿਰ ਬਣਾਉਣ ਵਾਸਤੇ ਅਸੀਂ ਬਿਲਕੁਲ ਵਚਨਬੱਧ ਹਾਂ।
ਆਉਣ ਵਾਲੇ ਟਾਈਮ 'ਚ ਵਿਕਾਸ ਦੇ ਹੋਰ ਜੋ ਕੰਮ ਵੱਡੇ?
ਦੇਖੋ, ਜੇ ਮੈਂ ਗੱਲ ਕਰਾਂ ਪੂਰੇ ਹਲਕੇ ਸਨੌਰ ਦੀ, ਹਲਕੇ ਸਨੌਰ 'ਚ ਜਿੰਨੀਆਂ ਵੀ ਸਾਡੀਆਂ ਰਹਿੰਦੀਆਂ ਲਿੰਕ ਸੜਕਾਂ, ਉਹਨਾਂ ਦਾ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਊਗਾ ਤੇ 40-45 ਦੇ ਕਰੀਬ ਅਸੀਂ ਜਿਹੜੀਆਂ ਨਵੀਆਂ ਪੇਂਡੂ ਲਿੰਕ ਸੜਕਾਂ ਜਿਹੜੀਆਂ ਉਹ ਹੋਰ ਨਵੀਆਂ ਬਣਾਉਣ ਜਾ ਰਹੇ ਹਾਂ।
ਠੀਕ ਹੈ ਜੀ।
ਆਮ ਆਦਮੀ ਪਾਰਟੀ ਵੱਲੋਂ ਜੋ ਕੀਤੇ ਜਾ ਰਹੇ ਨੇ ਕੰਮ, ਉਹਨਾਂ ਬਾਰੇ?
ਦੇਖੋ, ਜੇ ਆਮ ਆਦਮੀ ਪਾਰਟੀ ਦੇ ਮੈਂ ਕੰਮਾਂ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ 92 ਐਮਐਲਏਆਂ ਦੇ ਰੂਪ ਵਿੱਚ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ। ਉਸ ਤੋਂ ਬਾਅਦ ਜਿੰਨੀਆਂ ਵੀ ਪੰਜਾਬ 'ਚ ਜਿਮਨੀ ਇਲੈਕਸ਼ਨਸ ਹੋਈਆਂ, ਉਹਨਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਪਾਰਟੀ ਦਾ ਸਾਥ ਦਿੱਤਾ। ਜੇ ਮੈਂ ਆਪਣੇ ਹਲਕੇ ਸਨੌਰ ਦੀ ਗੱਲ ਕਰਾਂ, ਪਿਛਲੇ ਦਿਨੀਂ ਹੋਈਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨਾਂ 'ਚ ਸਾਡੇ ਹਲਕੇ ਸਨੌਰ ਦੇ ਲੋਕਾਂ ਨੇ ਸਾਨੂੰ ਬਹੁਤ ਵੱਡਾ ਫਤਵਾ, ਪਿਆਰ ਤੇ ਸਾਨੂੰ ਅਸ਼ੀਰਵਾਦ ਦਿੱਤਾ। ਉਹਦੇ ਵਾਸਤੇ ਮੈਂ ਆਪਣੇ ਹਲਕੇ ਸਨੌਰ ਦੇ ਲੋਕਾਂ ਦਾ ਹਮੇਸ਼ਾ ਰਿਣੀ ਰਹਾਂਗਾ।